ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਸ ਪਿੰਡ ਦੇ ਨਾਲ ਦੋਸਤੋ ਅਲਾਦੀਨਪੁਰ ਪਿੰਡ ਨਾਲ ਆ, ਸ਼ੇਰੋਂ ਤੋਂ ਥੋੜੀ ਦੂਰੀ ਆ, ਝੰਡੇਰ, ਦੁਗਲਵਾਲਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਵੀਰ ਨਿਸ਼ਾਨ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ, ਤੇ ਜਦੋਂ ਵੀ ਬਿਲਕੁਲ ਨਵੇਂ ਨਗ ਲੈ ਕੇ ਆਉਂਦਾ ਵੀਰ, ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਉਣੇ ਆ ਟੋਟਲ। ਦੋ ਪਸ਼ੂ ਤਾਂ ਜਿਹੜੇ ਦੋਸਤੋ ਗੱਭਣ ਆਗਾ ਤਿਆਰੀ ਵਾਲੇ ਆ, ਠੀਕ ਹੈ ਜੀ। ਇੱਕ ਝੋਟੀ ਦਿਖਾਵਾਂਗੇ, ਕੱਟੀ ਦਿਖਾਵਾਂਗੇ, ਠੀਕ ਹੈ ਜੀ। ਕੱਟੀ ਵੀ ਦੋਸਤੋ ਦੰਦਾਂ ਦੇ ਵਿੱਚ ਆ ਤੇ ਦੋਂਦੀ ਕੱਟੀ ਆ, ਬਾਕੀ ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਕੱਟੀ ਦਿਖਾਵਾਂਗੇ, ਸੂਣ ਵਾਲੀ ਆ। ਇੱਕ ਵਹਿੜ ਦਿਖਾਵਾਂਗੇ ਕਰੋਸ ਅੰਗ ਦੇ ਵਿੱਚ, ਇਹ ਵੀ ਗੱਭਣ ਆ ਦੋਸਤੋ, ਤਿਆਰੀ ਵਾਲੀ ਆ। ਤੇ ਦੋ ਨਗ ਸੂਏ ਸਵਾਏ ਆ, ਕੋਈ ਮਹੀਨੇ ਕੁ ਦਾ, ਕੋਈ ਡੇਢ ਕੁ ਮਹੀਨੇ ਦਾ ਸੂਆ ਇਹਨਾਂ ਦੋ ਪਸ਼ੂਆਂ ਦਾ ਹੈਗਾ, ਠੀਕ ਆ ਜੀ। ਉਹ ਜਿਵੇਂ ਜਿਵੇਂ ਆਪਾਂ ਉਸ ਪਸ਼ੂਆਂ ਦੇ ਉੱਪਰ ਗਏ, ਉਵੇਂ ਉਵੇਂ ਤੁਹਾਨੂੰ ਡਿਟੇਲ ਜਿਹੜੀ ਆ ਇਹਨਾਂ ਪਸ਼ੂਆਂ ਦੀ ਮਿਲ ਜੂਗੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਸੂਲਪੁਰ ਨਹਿਰਾਂ ਕਰਨੀ ਆ, ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਇਹ ਪਿੰਡ ਆ ਦੋਸਤੋ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ 24 ਜੂਨ, ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 ਪੌਣੇ 1 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਤੇ ਬਾਕੀ ਕੋਈ ਵੀਰ ਪਸ਼ੂ ਖਰੀਦਣ ਆਉਂਦਾ, ਜੇਕਰ ਗੱਭਣ ਪਸ਼ੂ ਲੈ ਕੇ ਜਾਂਦੇ ਜੇ, ਚੌਂ ਥਣਾਂ ਦੀ ਤਿੱਪ ਕੇ ਤੇ ਸੂਏ ਸੂਏ ਨਗ ਦੀ ਦੋ ਟਾਈਮ ਚੋ ਕੇ ਤਸੱਲੀ ਆ, ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਲੈ ਲੈਂਦੇ ਹਾਂ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ ਵਧੀਆ ਨਿਸ਼ਾਨ ਸਿਆਂ।
ਹਾਂਜੀ, ਵਧੀਆ ਵੀਰ ਜੀ।
ਹੋਰ ਠੀਕ ਠਾਕ ਭਰਾ?
ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੰਗੇ ਚਾਹੀਦੇ ਆ।
ਹਾਂਜੀ,
ਤੇ ਨਿਸ਼ਾਨ, ਕਿਵੇਂ ਚੱਲੀ ਜਾਂਦੇ ਕੰਮ ਕਾਰ?
ਵਧੀਆ, ਕਿਰਪਾ ਬਾਬੇ ਦੀ ਵੀਰ ਜੀ, ਵਧੀਆ ਚੱਲਣ ਦਿਆ ਕੰਮ ਕਾਰ।
ਲੈ ਵੀ ਇੱਧਰ ਵਿਖਾ ਦਿੰਦੇ ਵੀ ਝੋਨੇ ਝਾਨੇ ਹੁਣ ਦਿੱਤੇ ਲਾ ਹੈ।
ਹਾਂਜੀ, ਲਾ ਤੇ ਝੋਨੇ ਝਾਨੇ ਵੀਰ ਜੀ।
ਹੈਂ, ਕਿਹੜੀ ਕਿਹੜੀ ਕਿਸਮ ਲਾਤੀ ਫਿਰ?
1509 ਲਾਈ ਵੀਰ ਜੀ।
ਲਓ ਜੀ, 1509 ਲਾ ਦਿੱਤੀ ਹੈ, ਠੀਕ ਆ।
ਹਾਂ,
ਤੇ ਹੁਣ ਫਿਰ ਰੇਹਾਂ ਸਪਰੇਆਂ ਉਹਨਾਂ ਦਾ ਬਸ ਜ਼ੋਰ ਹੋ ਗਿਆ ਹੁਣ ਹੈ।
ਹਾਂਜੀ ਹਾਂਜੀ, ਹੁਣ ਇਹੋ ਕੰਮ ਤੇ ਹੀ ਆ ਵੀਰ ਜੀ।
ਨਾ ਠੀਕ ਆ, ਇੱਥੋਂ ਝਾਤੀ ਵੱਜ ਜਾਂਦੀ ਵਧੀਆ ਵੀ ਪਾਣੀ ਪੂਣੀ ਫੁੱਲ ਆ ਹੈ।
ਹਾਂਜੀ।
ਜਦੋਂ ਘੱਟ ਵੱਧ ਦਿਸਿਆ ਕੋਈ ਟਿੱਬੀ ਦੋਗੀ ਰਹਿ ਗਈ ਵੀ ਇੱਥੋਂ ਪਾਣੀ ਛੱਡ ਦੇਣੀ ਮੋਟਰ ਹੈ।
ਹਾਂਜੀ,
ਲੈ ਵੀ ਸੋ ਤੁਸੀਂ ਵੀ ਬਿਲਕੁਲ ਵੀਰ ਹੋਣੀ ਖੇਤਾਂ 'ਚ ਬੈਠੇ ਆ, ਠੀਕ ਹੈ ਜੀ। ਵੈਸੇ ਪਿੰਡ ਰਸੂਲਪੁਰ ਨਹਿਰਾਂ ਹੀ ਆ, ਨਾਲ ਹੀ ਪਿੰਡ ਆ ਬਿਲਕੁਲ। ਅੱਛਾ ਨਿਸ਼ਾਨ, ਅੱਜ ਨਗ ਕਿੰਨੇ ਆਪਣੇ ਕੋਲ?
ਨਗ ਤਿੰਨ ਆ ਵੀਰ ਜੀ, ਤੇ ਇੱਕ ਦੋਂਦੀ ਝੋਟੀ ਪਹਿਲਾਂ ਸੂੰਦੀ ਵੀਰ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਪਿਓਰ ਦੋ ਦੰਦ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਦੋਂਦੀ ਝੋਟੀ ਇੱਕ ਦਿਖਾ ਦਾਂਗੇ ਦੋਸਤੋ, ਬੜੀ ਖੂਬਸੂਰਤ ਝੋਟੀ ਆ। ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਸੇ ਝੋਟੀ ਤੋਂ ਕਰਾਂਗੇ। ਤੇ ਪਹਿਲਾ ਸੂਆ ਪਲੂਣ ਪਹਿਲਣ ਨੇ ਝੋਟੀ ਨੇ ਸੂਣਾ, ਠੀਕ ਹੈ ਜੀ। ਮੂੰਹੋਂ ਦੰਦੀ ਦੋ ਦੰਦ ਹੈਗੀ ਦੋਸਤੋ, ਦੋ ਦੰਦ ਦੇ ਜਿਹੜੇ ਬਰਾਬਰ ਕੀਤੇ ਆ ਦੰਦ, ਚੌਕ ਦਾ ਸੱਟਿਆ ਦੰਦ ਇੱਕ, ਇੱਕ ਖੜਾ ਦੰਦ, ਠੀਕ ਹੈ ਜੀ। ਚੌਕ ਦਾ ਜਿਹੜਾ ਇੱਕ ਦੰਦ ਆ ਮਾੜਾ ਜਿਹਾ ਚੱਕਣਾ ਸ਼ੁਰੂ ਕੀਤਾ, ਇਸ ਕਰਕੇ ਆਪਾਂ ਦੋਂਦੀ ਝੋਟੀ ਨੂੰ ਕਹਿ ਸਕਦੇ ਵੀ ਦੋਂਦ ਦੇ ਬਰਾਬਰ ਹੀ ਕੀਤੇ ਆ। ਤੇ ਨਿਸ਼ਾਨ, ਦਿਨ ਕਿੰਨੇ ਕੁ ਲੈ ਜਾਊ?
ਦਿਨ ਵੀਰ ਜੀ 10-15 ਦਿਨ ਅਰਮਾਨ ਨਾਲ ਲੈ ਜਾਣੇ ਵੀਰ ਜੀ ਅਜੇ।
ਠੀਕ ਹੈ ਜੀ, ਵੀ 10-15 ਦਿਨ ਖੁੱਲੇ ਡੋਲੇ ਹੈ ਜੀ।
ਹਾਂਜੀ। ਹਾਂਜੀ, ਖੁੱਲੇ ਡੁੱਲੇ ਲੈ ਜਾਣੇ ਵੀਰ ਜੀ।
ਲਓ ਵੀ ਦੋਸਤੋ, ਕਰੋ ਚੈੱਕ।
ਬਾਕੀ ਜਿੱਥੇ ਖਲੋ ਜਾਂਦੀ ਉੱਥੋਂ ਹਿੱਲਦੀ ਨਹੀਂ ਵੀਰ ਜੀ।
ਸੋ ਲਵੀ ਝੋਟੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਲਵੀ ਝੋਟੀ, ਅਕਸਰ ਕਈ ਨਾ ਚੌਕੀਆਂ ਚੌਕੀਆਂ ਛਿੱਗੀਆਂ ਹੋ ਕੇ ਝੋਟੀਆਂ ਸੂੰਦੀਆਂ ਨੇ, ਤੇ ਬਹੁਤ ਵਧੀਆ ਪੱਖ ਹੈਗਾ ਹੈ ਨਾ।
ਇੱਕ ਆਉਂਦੀ ਵੀ ਨਾਲੇ niliravi ਚ ਵੀਰ ਜੀ। ਹਾਂਜੀ ਹਾਂਜੀ, ਚਾਰੇ ਧੋਤੇ ਵੀਰ ਜੀ।
ਪੈਰ ਪੂਰ ਖੁਰ ਚਾਰੇ ਧੁੱਪੇ ਆ। ਹਾਂ, ਆਹ ਦੇਖੋ ਜੀ, ਥੋੜਾ ਜਿਹਾ ਨਿਸ਼ਾਨ ਹਿਲਾਇਓ ਮਾੜਾ ਜਿਹਾ ਇੱਧਰ ਲੱਤ ਨੂੰ।
ਆਹ ਦੇਖੋ ਵੀ, ਸੋ ਥਣ ਲੇਵਟੀ ਦੋਸਤੋ,
10-15 ਦਿਨਾਂ ਵਿੱਚ ਜੀ ਫੁੱਲ ਭਰ ਜਾਣੀ ਹੈ।
ਆਹ ਥਣ ਲੇਵਟੀ ਹੈ, ਠੀਕ ਹੈ ਜੀ। ਸੋ ਸਪੇਸ ਵੰਡ ਤੁਸੀਂ ਆ ਵੇਖ ਸਕਦੇ ਜੇ, ਠੀਕ ਹੈ ਜੀ। ਬਹੁਤ ਖੂਬਸੂਰਤ ਥਣ ਆ। ਸੋ ਸੂਣ ਤੋਂ ਬਾਅਦ ਪਹਿਲਣ ਕੱਟੀ ਆ ਦੋਸਤੋ, ਥਣ ਵੈਸੇ ਸੋਹਣਾ ਹੈ। ਤਾਂ ਸੂਣ ਤੋਂ ਬਾਅਦ ਹੋਰ ਉਮੀਦ ਕਰਦੇ ਆ ਵੀ ਜਦੋਂ ਪਸਮਾ ਦੇ ਵਿੱਚ ਆਈ ਹੋਰ ਵੀ ਥਣ ਕੱਢੂਗੀ।
ਬਾਕੀ
ਆ ਵੇਖੋ, ਸਿੰਗੀ ਸੁੰਗੀ ਬੜੀ ਪਿਆਰੀ ਹੈ, ਬਿਲਕੁਲ ਕੋਕੇ ਜੜੇ ਪਏ ਆ, ਛੋਟਾ ਜਿਹਾ ਸਿੰਗ ਗੁਲਾਈ ਦੇ ਵਿੱਚ, ਨਿੱਕਾ ਜਿਹਾ ਸਿੰਗ ਆਪਾਂ ਕਹਿ ਲਈਏ ਵੀ ਬਿਲਕੁਲ ਇੱਕ ਹੱਥ ਦੀ ਪਹਿਲੀ ਉਂਗਲ ਜਿੱਡਾ ਸਿੰਗ ਆ, ਉਹੀ ਬਿਲਕੁਲ ਗੋਲ ਰਾਉਂਡ ਦੇ ਵਿੱਚ, ਤੇ ਪਤਲੇ ਪਿੰਡੇ ਦੀ ਝੋਟੀ ਆ। 15 ਕੁ ਦਿਨ ਹਜੇ ਸਮਾਂ ਲੈਂਦੀ ਆ, ਠੀਕ ਆ। ਤੇ ਬਾਕੀ ਨਿਸ਼ਾਨ ਹੋਰ ਕਿਸੇ ਤਰ੍ਹਾਂ ਦੀ ਕੋਈ ਔਰ ਸ਼ੌਰ ਉਹ ਵੀ ਦੱਸ ਦਿਓ।
ਕੋਈ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਵੀਰ ਜੀ, 2 ਦਿਨ ਹੋ ਗਏ ਆਪਣੇ ਘਰ ਆਈ ਨੂੰ, ਕੋਈ ਪਿੱਛਾ ਮਾੜਾ ਜਿੰਨਾ ਵੀ ਨਹੀਂ ਇਹਨੇ ਵੀਰ ਜੀ ਵਿਖਾਇਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਿਆਓ ਵੀ ਤੋਰ ਕੇ ਦਿਖਾਉਣੇ ਆ। ਸੋ ਕੱਟੀ ਉਮਰ ਦੇ ਹਿਸਾਬ ਨਾਲ ਦੋਸਤੋ ਵੇਖੀਏ ਤੇ ਕੱਦ ਕਾਠ ਸੋਹਣਾ ਕੱਟੀ ਦਾ, ਲਵੀ ਕੱਟੀ ਆ। ਸੋ ਪੱਕੀ ਨਹੀਂ ਕਿ ਕਈ ਨਾ ਪੱਕੇ ਪਸ਼ੂ ਹੁੰਦੇ ਆ ਵੀ ਮੂੰਹੋਂ ਦੰਦੀ ਜਵਾਨ ਹੁੰਦੇ ਆ ਤੇ ਪਸ਼ੂ ਦਾ ਕੱਦ ਫਿਰ ਤਾਂ ਵਧਣਾ ਕੀ ਆ। ਇਹ ਕੱਟੀ ਦੋਂਦੀ ਆ ਤੇ ਜਵਾਨ ਹੁੰਦੇ ਤੱਕ ਇਹ ਕੱਟੀ ਕੱਦ ਵੀ ਹੋਰ ਕਰ ਜੂਗੀ, ਬਾਕੀ ਕੋਈ ਚੰਗਾ ਸੇਵਾ ਕਰਨ ਵਾਲਾ ਵੀਰ ਮਿਲ ਗਿਆ, ਠੀਕ ਆ। ਤੇ 10 ਤੋਂ 15, 15 ਕੁ ਦਿਨ ਸਹੀਏ ਜਿਹੇ ਨੇ ਲੈ ਜਾਣੇ ਕਰਮ ਵਾਲੀ ਨੇ। ਲੇਵਟੀ ਲੂਵਟੀ ਤੁਸੀਂ ਵੇਖੋ, ਲਾਉਣਾ ਲੂਣਾ ਸ਼ੁਰੂ ਕੀਤਾ। ਆਹ ਦੇਖੋ ਜੀ,
ਬਾਕੀ ਠੰਡੀ ਧੀਰੀ ਵੀਰ ਜੀ, ਜਿੱਥੇ ਮਰਜ਼ੀ ਖਿਲਾ ਦਿਓ ਖਲੋਤੀ ਰਹਿੰਦੀ ਆ।
ਹਾਂ ਵੀ ਪੈਰ ਕੱਢ ਲੈਂਦੀ ਹੈ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਬਹਿਣੀ ਸਾਈਡ ਤੋਂ ਆ ਤੁਸੀਂ ਵੇਖੋ ਥਣ ਥੁਣ, ਠੀਕ ਆ ਜੀ। ਠੀਕ ਹੈ, ਲੈ ਵੀ ਤੋਰ ਵੀ ਨਿਸ਼ਾਨ। ਸੋ ਨਵੇਂ ਦੀ ਨਵੀਂ ਹੈ ਦੋਸਤੋ ਝੋਟੀ। ਕਾਫੀ ਵੀਰ ਇਸੇ ਤਾਕ ਚ ਹੁੰਦੇ ਆ ਵੀ ਪਸ਼ੂ ਨਵਾਂ ਲੱਭੇ, ਕੋਈ 2000 ਸੂਏ ਪੀਏ, ਠੀਕ ਹੈ ਜੀ। ਪਸ਼ੂ ਟਿਕ ਜਾਂਦਾ ਖੁਰਲੀ ਦੇ ਉੱਪਰ, ਠੀਕ ਹੈ ਜੀ।
ਠੰਡੀ ਇੰਨੀ ਬਹੁਤ ਜ਼ਿਆਦੀ, ਜਿੱਥੇ ਮਰਜ਼ੀ ਖਿਲਾਰ ਦੋ ਹਿੱਲਦੀ ਨਹੀਂ ਆ।
ਹਾਂ ਲਓ ਵੀ ਦੋਸਤੋ, ਠੀਕ ਹੈ ਜੀ। ਸੋ ਚੰਗੀ ਝੋਟੀ ਹੈ ਦੋਸਤੋ, ਸ਼ੌਕੀਨ ਆ ਪੂਰੀ
ਬਾਕੀ ਦੰਦ ਵੀਰ ਜੀ ਆਪਾਂ ਵੇਖੇ ਹੀ ਆ, ਤੁਹਾਨੂੰ ਤੇ ਪਤਾ ਹੀ ਆ, ਪਿਓਰ ਦੋ ਦੰਦ ਆ।
ਆ।
ਹਾਂਜੀ, ਹੁਣ ਮੜਿਆ ਦਾਤਰੀ ਵੀਰ ਜੀ, ਉਹਦਾ ਕਰਕੇ ਹੱਥ ਨਹੀਂ ਨਾ ਫੜਿਆ ਜਾਣਾ ਮੂੰਹ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤਾਂ ਦੋਸਤੋ ਵੈਸੇ ਚੈੱਕ ਕੀਤੀ ਹੈਗੀ ਆ, ਆਪਣੀ ਖੁਦ ਦੀ ਵੀ ਚੈੱਕ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਆਪਣਾ ਮੂੰਹ ਫੜ ਕੇ ਤੁਸੀਂ ਚੈੱਕ ਕਰ ਸਕਦੇ ਜੇ।
ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ ਵੀਰ ਆਪਣਾ।
ਚੌਕ ਦਾ ਇੱਕ ਦੰਦ ਦੋਸਤੋ ਸੱਟਿਆ ਤੇ ਹਜੇ ਮਾੜਾ ਜਿਹਾ ਚੱਕਿਆ ਹੀ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਦੋਂਦੀ ਕਹਿ ਦਿੱਤਾ ਵੀ ਦੋਂਦ ਦੇ ਬਰਾਬਰ ਹੀ ਕੀਤੇ ਆ, ਤੇ ਚੌਕ ਦਾ ਇੱਕ ਸੱਟਿਆ, ਇੱਕ ਖੜਾ, ਠੀਕ ਹੈ ਜੀ, ਦੁੱਧ ਦੰਦ। ਤੇ ਨਿਸ਼ਾਨ ਕਿੰਨੇ ਦੀ ਲੈ ਦੇ?
ਮੁੱਲ ਦੇ ਵੀਰ ਜੀ ਜੇ ਸਾਡਾ ਦੋਂਦੀ ਮੁੱਲ ਕਰਨ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, 75 80 ਜੋ ਮਰਜ਼ੀ ਕਰੀ ਜਾਈਏ, 70,000 ਦੀ ਦੇ ਦਾਂਗੇ ਵੀਰ ਜੀ।
ਹਾਂ ਹਾਂ, 70,000 ਦੀ, ਠੀਕ ਹੈ ਜੀ, ਠੀਕ ਆ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਉੜਦੇ ਵਾਲਾ ਕੰਮ ਹੀ ਕਰ ਦੇਣਾ ਆਪਾਂ ਤੇ। ਬਾਕੀ ਥੋੜਾ ਬੜਾ ਮਾਨਤਾਨ ਕਰਦਾ ਹੈ, ਤੁਹਾਨੂੰ ਪਤਾ ਝੋਟੀ ਲਵੀ ਆ, ਕੱਟੀ ਨਾਲੇ ਹੈਗੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ ਵੈਸੇ ਹਰਜ ਵੀ ਬਿਲਕੁਲ ਹੱਕ ਵੀ ਹੈਗਾ, ਕਿਉਂਕਿ ਨਾਰਮਲੀ ਜੇਕਰ ਆਪਾਂ ਕੱਟੀ ਛੋਟੀ ਪਾਲਣੀ ਹੋਵੇ ਤਾਂ ਇੱਥੋਂ ਤੱਕ ਲਿਆ ਕੇ ਦੋਂਦੀ ਕੱਟੀ ਸਵਾਉਣੀ ਹੋਵੇ।
ਹਾਈਟ ਹੁਈਟ ਵੀ ਵੀਰ ਜੀ ਚੰਗੀ, ਕੋਈ ਛੋਟੀ ਸਮਝ ਕੇ ਨਾ ਗੱਲ ਕਰੇ।
ਨਹੀਂ ਸੋਹਣੀ ਕੱਟੀ ਦੀ ਹਾਈਟ ਸੋਹਣੀ ਆ, ਉਮਰ ਦੇ ਹਿਸਾਬ ਨਾਲ ਪਹਿਲਾਂ ਜ਼ਿਕਰ ਕਰਤਾ ਵੀ ਵਧਣਾ ਹਜੇ ਹੋਰ ਵਧੂਗੀ ਕਰਮ ਵਾਲੀ।
ਹਾਂ ਹਾਂ ਹਾਂਜੀ,
ਤੇ ਤਕਰੀਬਨ ਜਿਹੜਾ ਦੋਸਤੋ ਸਾਂਭ ਸੰਭਾਲ ਦਾ ਮੁੱਲ ਹੀ ਤਕਰੀਬਨ ਇੰਨਾ ਹੁੰਦਾ ਕਿਸੇ ਜ਼ਿਮੀਂਦਾਰ, ਕਿਸੇ ਫਾਰਮਰ ਵੀਰ ਦਾ।
ਬਾਕੀ ਪੈਰ ਵੀ ਚਾਰੇ ਧੋਤੇ ਵੀਰ ਜੀ।
ਖੁਰਖਰ ਪ੍ਰੋਪਰ ਚਾਰੇ ਧੁੱਪੇ ਆ। ਵੈਸੇ ਅੱਖਾਂ ਤੁਸੀਂ ਵੇਖੋ, ਅੱਖਾਂ ਬਲੈਕ ਆ, ਠੀਕ ਆ ਜੀ। ਤੇ ਸਿੰਗੀ ਸੁੰਗੀ ਬੜੀ ਪਿਆਰੀ ਹੈ, ਛੋਟਾ ਸਿੰਗ ਆ। ਤੇ 70,000 ਦੀ ਇਹ ਤੁਹਾਨੂੰ ਕੱਟੀ ਮਿਲ ਜੂਗੀ, ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਅੱਗੇ ਆ ਗਈ ਆਪਣੇ ਕੋਲ ਬੈੜ।
ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਵੈੜ।
ਤੇ ਜਰਸੀ HF cross ਆ ਗਈ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਠੀਕ ਆ ਜੀ।
ਬਾਕੀ ਲੰਬੀ ਲੰਬੀ ਬੇਲ ਦੀ ਬਥੇਰੀ ਆ ਵੀਰ ਜੀ।
ਰੰਗ ਪ੍ਰਿੰਟ ਦੋਸਤੋ ਬਹੁਤ ਸੋਹਣਾ ਹੈ। ਡੱਬੀ ਤੇ ਜਿਹੜਾ ਕੋਕਾ ਕੋਲਾ ਆਪਾਂ ਕਹਿ ਲਈਏ ਵੀ ਬਰਾਊਨ ਕਲਰ ਤੇ ਵਾਈਟ ਦਾ ਕੰਬੀਨੇਸ਼ਨ ਆ। ਫੇਸ ਕੁਆਲਿਟੀ ਤੋਂ ਤੁਸੀਂ ਵੇਖੋ, ਠੀਕ ਆ ਜੀ। ਆਹ ਵੇਖੋ ਜੀ, ਠੀਕ ਆ ਜੀ।
ਨਿਗਾਹ ਨਿਗਾਹ ਕਰਨੇ ਆ ਵੀਰ ਜੀ ਇਹਦਾ।
ਬਾਕੀ ਸਵਿਟਜ਼ਰਲੈਂਡ ਦਾ ਉੱਤੇ ਨਕਸ਼ਾ ਬਣਿਆ ਮੱਥੇ ਦੇ ਵਿੱਚ, ਆਹ ਵੇਖੋ।
ਬਾਕੀ ਠੰਡੀ ਸੀਲ ਲੱਗ ਗਿਆ ਵੀਰ ਜੀ।
ਅੱਛਾ ਨਿਸ਼ਾਨ ਇਹ ਚੰਗਾ ਕਰਮ ਵਾਲੀ ਨੇ ਲਾਇਆ ਬਣਾਇਆ, ਵੈਸੇ ਦਿਨ ਲੈ ਜੂ ਹਫਤਾ ਕੁ ਜੇ।
ਹੈ ਲੈਣੇ ਵੀਰ ਜੀ 4-5 ਦਿਨ ਰਮਾਨ ਨਾਲ ਲੈਣੇ ਵੀਰ ਜੀ।
ਲਓ ਵੀ ਆਹ ਵੇਖੋ, ਥਣ ਥੁਣ ਬਹੁਤ ਸੋਹਣਾ ਦੋਸਤੋ, ਆਹ ਦੇਖੋ ਜੀ, ਠੀਕ ਆ। ਸੋ ਤਿੱਪਣ ਤੁੱਪਣ ਚਾਰੇ ਥਣ ਵਰਤੇ ਪੂਰੇ।
ਐ ਇੱਕ ਨੰਬਰ ਵੀਰ ਜੀ, ਆਪਾਂ ਰਿਸ਼ਤੇਦਾਰਾਂ ਤੋਂ ਲਈ ਆਪਣੇ।
ਲਓ ਜੀ,
ਹਾਂ,
ਲਓ ਵੀ ਦੋਸਤੋ, ਕੱਦ ਇਸ ਵੈੜ ਦਾ ਵੀ ਪੂਰਾ ਵੱਡਾ ਹੈ, ਕੋਈ ਛੋਟੀ ਜੀ ਨਹੀਂ ਗੀ, ਠੀਕ ਆ ਜੀ।
ਬਾਕੀ ਠੰਡੀ ਸੀਲ ਲੱਗ ਗਿਆ ਵੀਰ ਜੀ।
ਇੱਕ ਵਿਚਲਾ ਮੇਲ ਆਉਂਦਾ, ਮੀਡੀਅਮ ਹਾਈਟ, ਨਾ ਬਹੁਤੀ ਵੱਡੀ ਤੇ ਨਾ ਹੀ ਦਰਮਿਆਨੀ, ਉਹਦੇ ਤੋਂ ਪਲੱਸ ਹਾਈਟ ਆ ਥੋੜੀ ਜਿਹੀ, ਜਿਹੜੀ ਭਰਮੇ ਭੁਰਮੇ ਪਿੰਡੇ ਦੀ ਐ ਕਰਕੇ ਜਾਪਦਾ ਵੀ ਜਿਵੇਂ ਕੱਦ ਕੁੱਦ ਵੱਡਾ ਹੀ ਐ ਇਸ ਵੈੜ ਦਾ, ਠੀਕ ਆ। ਸੋ ਥਣ ਲੇਵਾ ਬਹੁਤ ਸੋਹਣਾ, ਫਾੜੀ ਵਾਲਾ ਚੱਡਾ। ਤੇ ਸੂਬੇ ਦੂਜੇ ਕਿ ਤੀਜੇ ਮੰਨੀਏ?
ਦੂਜੇ ਦੂਜੇ ਵੀਰ ਜੀ, ਦੂਜੇ।
ਅੱਛਾ ਲਓ ਵੀ ਦੂਜੇ ਸੂਬੇ।
ਹਾਂਜੀ, ਜਿੱਥੋਂ ਲਈ ਆਪਾਂ ਘਰ ਵਾਲਿਆਂ ਨੇ ਕਿਹਾ ਵਾ 23-24 ਲੀਟਰ ਚੋਇਆ ਵਾ, ਤੇ ਜੇ ਤੇ ਆ ਸੂਪੀ ਆਪਣੇ ਘਰ ਆਪਾਂ ਫੇਰ ਤੇ ਚਵਾ ਕੇ ਦਵਾਂਗੇ ਵੀਰ ਜੀ, ਤੇ ਜੇ ਗੱਭਣ ਖੜਦਾ ਤੇ ਆਪਣੀ ਗਰੰਟੀ ਤੇ ਇਦਾਂ ਲੈ ਜੇ।
ਹਾਂਜੀ ਹਾਂਜੀ, ਲੈ ਜੀ।
ਹਾਂ,
ਲਓ ਦੋਸਤੋ, ਕੋਈ ਵੀਰ
ਬਾਕੀ ਜਿਹੜਾ ਤੇ ਵੀਰ ਜੀ ਸਮਝਦਾਰ ਉਹਨਾਂ ਦੇ ਆਪੇ ਪਰਖ ਲੈਣਾ ਵੀਰ ਜੀ।
ਬਿਲਕੁਲ ਜੀ ਬਿਲਕੁਲ।
ਹਾਂ ਹਾਂ ਹਾਂਜੀ, ਜਿੱਦਾਂ ਮਰਜ਼ੀ ਤਸੱਲੀ ਕਰਨ ਵੀਰ ਜੀ।
ਲਓ ਜੀ, ਆਪਾਂ ਹਰ ਵਾਰ ਕਹਿੰਦੇ ਆ ਵੀ ਪੈਸੇ ਲਾਉਣੇ ਤੇ ਆਣ ਕੇ ਆਪਦੀ ਤਸੱਲੀ ਕਰੋ, ਹਨਾ। ਹਾਂ
ਬਾਕੀ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਪਤਾ, ਸੇਵਾ ਕਰਾਂਗੇ ਤੇ ਡੰਗਰ ਨੇ ਦੁੱਧ ਦੇਣਾ, ਉਦਾਂ ਦੇ ਦੁੱਧ ਦੇਣਾ ਨਹੀਂ ਆ।
ਹਾਂ, ਵੀ ਉਹ ਤਾਂ ਸੇਵਾ ਦਾ ਦੁੱਧ ਨਿਸ਼ਾਨ ਹੈ, ਹਨਾ।
ਹਾਂਜੀ ਹਾਂ,
ਲੈ ਵੀ ਨਿਸ਼ਾਨੇ ਵੀ ਖੋਲ ਵੀਰ, ਤੋਰ ਗਈ ਇਹਨੂੰ।
ਬਾਕੀ ਲੰਬੀ ਲੰਬੀ ਬੇਲ ਦੀ ਬਥੇਰੀ ਆ। ਆ ਜਾ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਲੰਬੀ ਲੰਬੀ ਤਾਂ ਪੂਰੀ ਹੈ ਦੋਸਤੋ, ਵੀ ਜਿਵੇਂ ਆਪਾਂ ਕਹਿ ਲਈਏ ਵੇਲ ਵੂਲ ਸਪੈਸ਼ਲ ਆ, ਕੱਦ ਵੀ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਵੈਸੇ ਆਪਾਂ ਨਜ਼ਰ ਮਾਰੀਏ ਵੱਡੀਆਂ ਵਹਿੜਾਂ ਦੇ ਵਿੱਚ ਇਹਨੂੰ ਗਿਣਤੀ ਕਰ ਸਕਦੇ ਆ। ਤੇ ਹੈ ਕ੍ਰੋਸ ਅੰਗ ਦੇ ਵਿੱਚ ਆ, ਵੈਸੇ ਦੁੱਧ ਸੋਹਣਾ ਚਵਾ ਦੂਗੀ, ਜਿਵੇਂ ਜਰਸੀ ਤੇ HF ਦਾ ਕ੍ਰੋਸ ਪਾਣੇ ਇਸ ਵਹਿੜ ਦੇ ਵਿੱਚ ਆ।
ਬਾਕੀ ਤੁਰਦੀ ਇਹਦਾ ਤਾਂ ਚੁੱਕ ਗਏ ਪੂਰੀ।
ਹਾਂ ਨਹੀਂ ਢਾਂਚਾ, ਸੋ ਢਾਂਚਾ ਢੂਚਾ ਬੜਾ ਸੋਹਣਾ ਨਾ ਵਹਿੜ ਦਾ, ਬਿਲਕੁਲ ਉੱਪਰੋਂ ਫਲੈਟ ਆ, ਬੋਦੀ ਵਾਲੀ, ਤੇ ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ।
ਓਏ ਹਟ। ਹਾਂ,
ਸੋ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਸੋ ਕਰਮਾਂ ਵਾਲੀ ਬਹੁਤ ਸੋਹਣੀ ਆ, ਰੰਗਬਾਜ਼ ਆ ਪੂਰੀ। ਹਾਂ ਤੋਰ ਗਿਆ ਨਿਸ਼ਾਨ।
ਥਾਣ ਥੁਣ ਵੀ ਵੀਰ ਜੀ ਕੱਲਾ ਕੱਲਾ ਲੱਗਾ, ਕੋਈ ਫੋੜ ਛਾਂਗ ਨਹੀਂ ਲੱਗੀ ਵੀਰ ਜੀ।
ਆ ਨਹੀਂ ਨਹੀਂ, ਕੋਈ ਨਹੀਂ ਕਿ ਹਾਂ।
ਹਾਂ,
ਲੈ ਵੀ ਨਿਸ਼ਾਨ ਦੀ ਕੀਮਤ ਕੀ ਮੁੱਲ ਕਰਦੇ ਵੀ?
ਮੁੱਲ ਵੀਰ ਜੀ ਭਾਵੇਂ 65 70 ਜੋ ਮਰਜ਼ੀ ਕਰੀ ਜਾਈਏ, 62,000 ਦੀ ਦੇ ਦਾਂਗੇ ਵੀਰ ਜੀ।
ਹਾਂ, 62,000 ਦੇ।
ਹਾਂਜੀ, ਹਾਂ,
ਠੀਕ ਹੈ ਜੀ। ਵੀ ਲੈ ਦੇ ਹੀ ਹੈ ਕਿ ਖੋਜੂ ਵਿੱਚੋਂ ਥੋੜਾ ਬਹੁਤਾ ਹੋਰ?
ਥੋੜਾ ਬੋਲਾ ਮਾਨਤਾਨ ਹੋਊਗਾ ਵੀਰ ਜੀ।
ਆ ਚਲੋ ਕਰ ਦਿਓ ਜੋ ਵੀ ਗੁੰਜਾਇਸ਼ ਹੋਈ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਵੀਰ ਜੀ, ਹੁਣ ਆਪਾਂ ਮੁੱਲ ਅੱਗੇ ਵੀ ਜਾਇਜ਼ ਹੀ ਪਾਏ।
ਲਓ ਦੋਸਤੋ, ਬਾਕੀ ਢਿੱਲ।
ਪਿਛਲੀ ਵਾਰ ਵੀ ਆਪਾਂ 65,000 ਦੀ ਇੱਕ ਮੱਝ ਪਾਈ ਸੀ ਤੇ 1000 ਰੁਪਈਆ ਐਵੇਂ ਕਿਉਂ ਆਖੇ ਛੋਟ ਕੀਤੀ ਆ।
ਹਾਂ
ਕੋਈ ਵੀਰ ਭਰਾ ਇਹਦੇ ਦਸੂਏ ਮਕੇਰੀਆਂ ਵਾਲੇ ਲਾਉਂਦਿਆਂ ਦਾ 50,000 ਚ ਪਹੁੰਚ ਕਰਦੇ, ਤੇ ਮੈਂ ਤੈਨੂੰ ਫਿਰ ਕਿਹਾ, ਮੈਂ ਮੈਨੂੰ 60 62,000 ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਦਵਾ ਦੇ ਫਿਰ।
ਹਾਂ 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 ਆ ਬਿਲਕੁਲ ਜੀ, ਬਿਲਕੁਲ।
ਨਾਲੇ ਵੀਰ ਜੀ ਸੱਜਰ ਮੱਝ ਕੌਣ ਦੇਣਾ, ਹੁਣ ਆਪਾਂ ਨੂੰ ਭਾਅ ਪੜਦੇ ਨਾ ਮਿਲੇ ਤੇ ਆਪਾਂ ਭਾਅ ਪੜਦੇ ਨਾ ਵੀਰ ਜੀ ਡੰਗਰ ਦੇ ਦੇਈਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂਜੀ,
ਕੋਈ ਕਸੂਰ ਨਹੀਂਗਾ ਪਸ਼ੂ ਵੈਸੇ ਕਈ ਨਾ ਪਿੱਛੋਂ ਨਾ ਮਹਿੰਗਾਈ ਬਹੁਤ ਹੋਈ ਪਈ ਆ।
ਕਿਉਂਕਿ ਹੁਣ ਜੇ ਹਿਸਾਬ ਨਾਲ ਡੰਗਰ ਉਸ ਹਿਸਾਬ ਨਾਲ ਵੀਰ ਜੀ ਫਿਰ ਬਾਹਰ ਪੈਸੇ ਲਾਉਣੇ ਪੈਂਦੇ ਆ।
ਆ ਬਸ ਜੀ।
ਹਾਂਜੀ
ਲੈ ਵੀ ਨਿਸ਼ਾਨ, ਢਿੱਲ ਢੁੱਲ ਕਾਫੀ ਜ਼ਿਆਦੀ ਹੈ ਵੈਸੇ ਆਵੇ।
ਹਾਂਜੀ,
ਹਾਂ, ਲਓ ਜੀ। ਲਓ ਵੀ ਢਿੱਲ ਹੈਗੀ ਦੋਸਤੋ, ਕੋਈ 5-4 ਕੁ ਦਿਨ ਐਸਟੀਮੇਟ ਮੰਨ ਕੇ ਸੌਦਾ ਕਰ ਲਿਓ। 62,000 ਦੇ ਵਿੱਚ ਇਹ ਤੁਹਾਨੂੰ ਵੈੜ ਮਿਲ ਜੂਗੀ। ਬਹੁਤ ਖੂਬਸੂਰਤ ਆ, ਦਿੱਖ ਦੁੱਖ ਬੜੀ ਚੰਗੀ ਆ ਵੈੜ ਦੀ। ਬਾਕੀ ਦੁੱਧ ਸੋਹਣਾ ਚਵਾ ਦਊਗੀ, ਠੀਕ ਆ ਜੀ। ਜਰੂਰ ਤੁਸੀਂ ਹੱਥ ਪਾ ਸਕਦੇ ਜੀ, ਪਿਆਰੀ ਆ, ਫੇਸ ਫੂਸ ਕੁਆਲਿਟੀ ਬੜੀ ਆ, ਵੈਸੇ ਕੋਈ ਡਰਾਕਲ ਜੀ ਨਹੀਂ। ਆਹ ਦੇਖੋ ਜੀ।
ਆਪਾਂ ਸ਼ੈੱਡ ਚੋਂ ਲਈ ਵੀਰ ਜੀ, ਖੁੱਲੀ ਜ਼ਿਆਦਾਤਰ ਖੁੱਲੀ ਰਹੀ ਆ।
ਹਾਂ, ਚੰਗੀ ਆ ਨਿਸ਼ਾਨ।
ਹਾਂ, ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ 20 ਤੋਂ 25 ਦਿਨਾਂ ਦੀ ਸੂਈ, ਵੱਛੀ ਮਗਰ ਵੀਰ ਜੀ ਇਹਦੇ ਮਗਰ।
ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਆ ਕਾਲੀ ਵੈੜ ਖੜੀ ਇੱਕ ਦੂਜਾ। ਲਓ ਦੋਸਤੋ, ਠੀਕ ਆ ਜੀ। ਸੋ ਦੂਜਾ ਸੂਆ ਤੇ 20-25 ਕੁ ਦਿਨਾਂ ਦਾ ਬੱਚਾ ਮਗਰ ਆ। ਆ ਵੱਛੀ ਹੈ, ਆ ਮਗਰ ਵੱਛੀ ਹੈ, ਠੀਕ ਆ ਜੀ।
ਹਾਂ, ਵੱਛੀ ਵੱਛੀ ਵੀਰ ਜੀ। ਹਾਂਜੀ,
ਡੱਬੀ ਵੱਛੀ ਆ ਮਗਰ, ਪ੍ਰਿੰਟ ਪ੍ਰਿੰਟ ਆ ਤੁਸੀਂ ਵੇਖ ਲਓ ਬੱਚੇ ਦਾ। ਤੇ ਬੱਚਾ ਬੁੱਚਾ ਦੁੱਧ ਪੂਰਾ ਪੀਂਦਾ,
ਪੂਰਾ ਪੂਰਾ ਵੀਰ ਜੀ ਆਪਾਂ ਪਿਆਉਂਦੇ ਆ।
ਠੀਕ ਆ।
ਹਾਂ, ਸੂਏ ਦੂਜੇ ਵੀਰ ਜੀ, ਦੁੱਧ 12 ਕਿਲੋ ਵੀਰ ਜੀ ਇਹਦੇ ਥੱਲੇ।
ਤੇ ਸੂਏ ਕਿੰਨਵੇਂ ਚ ਹੋਊਗੀ ਇਹ? ਤੇ ਦੁੱਧ ਕਿੰਨਾ ਦੱਸਿਆ ਜੇ? 12 ਕਿਲੋ।
ਹਾਂਜੀ,
ਲਓ ਵੀ 12 ਕਿਲੋ ਦੁੱਧ ਆ ਦੋਸਤੋ ਇਸ ਵੈੜ ਦੇ ਥੱਲੇ।
ਬਾਕੀ ਠੰਡੀ ਸੀਲ ਸਲਾ ਗਿਆ ਵੀਰ ਜੀ,
ਤੇ 25 ਕੁ ਦਿਨਾਂ ਦਾ ਸਮਾਂ, 25 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਬਾਕੀ ਕੁਛ ਨਹੀਂ ਆਂਦੀ ਨਾ ਕੋਈ ਵੰਗਾ, ਕੋਈ ਲੋੜ ਨਹੀਂ ਵੀਰ ਜੀ, ਏਦਾਂ ਬਹਿ ਜਾਈਦਾ ਥੱਲੇ।
ਲਓ ਜੀ, ਸੋ ਸੀਲੀ ਸੂਲੀ ਆ, ਤੁਸੀਂ ਵੇਖ ਲਓ, ਠੀਕ ਆ ਜੀ।
ਹਾਂਜੀ,
ਕਿਸੇ ਭੈਣ ਨੇ ਚਵਾਈ ਕਰਨੀ ਹੈ, ਭਰਾ ਨੇ ਕਰਨੀ ਹੈ, ਜਿੱਦਾਂ ਮਰਜ਼ੀ ਤਸੱਲੀ ਨਾਲ ਤੁਸੀਂ ਆਪਣੀ ਚਵਾਈ ਕਰ ਸਕਦੇ ਜੀ।
ਨਹੀਂ
ਕੱਦ ਕੁੱਦ ਵੀ ਇਸ ਵੈੜ ਦਾ ਵੱਡਾ ਹੈ। ਇੱਕ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਸੀਗੀ, ਉਹਦੇ ਨਾਲ ਵੀ ਤਕਰੀਬਨ ਤੁਸੀਂ ਵੇਖੋਗੇ 5-4 ਇੰਚ ਵੱਡਾ ਹੀ ਇਹਦਾ ਕੱਦ। ਅਵੇਲੇਬਲ ਵੀ ਚੰਗੀ ਆ, ਰੰਗ ਬਿਲਕੁਲ ਇੱਕ ਆ ਜਰਸੀ ਦਾ, ਇਹਦੇ ਵਿੱਚ ਵੀ ਪੱਖ ਹੈਗਾ ਜਰਸੀ ਦਾ, HF ਦਾ ਤੁਸੀਂ ਕ੍ਰੋਸ ਮੰਨ ਸਕਦੇ ਜੀ। ਕੱਦ ਕੁੱਦ ਵੱਡਾ, ਠੀਕ ਆ। ਤੇ 11-12 ਲੀਟਰ ਦੀ ਚਵਾਈ ਹੁਣ ਕਰਵਾਉਣ ਡਈ ਆ।
ਐ ਵੀਰ ਜੀ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ।
ਚਲੋ ਠੀਕ ਹੈ ਜੀ, ਲਿਆਓ ਨਿਸ਼ਾਨ ਖੋਲ ਕੇ ਵੀਰ।
ਹਾਂ, ਚੱਲ
ਲਓ ਜੀ, ਠੀਕ ਹੈ।
ਆਂਦੀ ਨਹੀਂ ਵੀਰ ਜੀ ਕੋਸ਼ਿਸ਼ ਜਿੱਥੇ ਮਰਜ਼ੀ ਇਹਨਾਂ।
ਲਓ ਵੀ, ਕੱਦ ਕੁੱਦ ਬੜਾ ਵਧੀਆ ਦੋਸਤੋ, ਠੀਕ ਹੈ ਜੀ। ਖਲੋਣੀ ਖਲਾਣੀ ਬੜੀ ਵਧੀਆ ਹੈ ਵੈੜ ਦੀ। ਤੇ ਸੀਲੀਆਂ ਸੂਲੀਆਂ ਬੜੀਆਂ, ਵੈਸੇ ਨਾਰਮਲੀ ਕਈ ਨਾ ਪਸ਼ੂ ਹੱਥ ਨਹੀਂ ਲਵਾਉਂਦਾਗਾ ਤੇ ਅੱਗੋਂ ਲਾਉਣ ਵਾਲੇ ਵੀਰ ਵੀ ਡਰਦੇ ਡਰਦੇ ਲਾਉਂਦੇ ਆ। ਤੇ ਫਿਲਹਾਲ ਤੁਸੀਂ ਵੇਖ ਸਕਦੇ ਜੀ ਵੀ ਸੀਲੀ ਸੂਲੀ ਬੜੀ ਹੈ, ਜਿੱਦਾਂ ਮਰਜ਼ੀ ਬੇਧੜਕ ਕੋਈ ਆਪਣਾ ਹੱਥ ਲਾ ਕੇ ਤਸੱਲੀ ਕਰ ਸਕਦਾ। ਤੇ ਮੈਨੂੰ ਲੱਗਦਾ ਵੀ ਇਹੋ ਜਿਹੀ ਵੈੜ ਨੂੰ ਵੈਸੇ ਵੰਗਾ ਵੁੰਗਾ ਤਾਂ ਆਪਦੀ ਮਰਜ਼ੀ ਆ, ਪਰ ਲੋੜ ਨਹੀਂ ਪੈਂਦੀ ਹੈ।
ਮੈਂ ਵੀਰ ਜੀ ਵੰਗਾ ਨਹੀਂ ਪਾਉਂਦਾ, ਐਦਾਂ ਚੋਈ ਦੀ ਵੀਰ ਜੀ।
ਠੀਕ ਹੈ ਜੀ।
ਹਾਂ।
ਲਓ ਵੀ ਦੋਸਤੋ, ਠੀਕ ਆ। ਤੇ 11-12 ਲੀਟਰ ਤੇ ਦੋਸਤੋ ਇਹ ਚੱਲ ਰਹੀ ਆ, 25 ਦਿਨਾਂ ਦੀ ਸੂਈ ਆ, ਬੱਚਾ ਇਹਦੇ ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਮੱਛੀ।
ਸੋ ਬੱਚਾ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿੱਤਾ। ਅੱਛਾ ਨਿਸ਼ਾਨ ਹੈ, ਕੀ ਮੰਗ?
ਮੁੱਲ ਵੀਰ ਜੀ 40 42 ਜੋ ਮਰਜ਼ੀ ਕਰੀ ਜਾਈਏ, 36,000, 37,500 ਦੀ ਦੇ ਦਾਂਗੇ।
ਹਾਂ,
ਨਹੀਂ 37,500 ਦੀ, 36,000 ਨਹੀਂ, 37,500 ਦੀ।
36,500 ਦੀ। ਆਹਾ ਆਹਾ, ਵੇਖੀ ਕਿਤੇ ਮੈਂ ਗੁੱਸਾ ਹੀ ਨਾ ਕਰ ਕਿਤੇ 1000 ਡਿੱਗ ਗਿਆ।
ਹਾਂਜੀ। ਨਹੀਂ ਨਹੀਂ, ਗੁੱਸਾ ਨਹੀਂ, ਨਹੀਂ ਉਹ ਹਾਂ, 37,500 ਦੀ।
ਆਹਾ, 37,500 ਦੀ। ਤੇ ਛੋੜ ਛਾਪਾ ਵੀ ਕਰਨਾ ਫਿਰ ਵਿੱਚੋਂ, ਹੈਨਾ?
ਹਾਂਜੀ, ਪੂਰੀਆਂ ਕਸਰਾਂ ਕੱਢ ਕੇ ਵੀਰ ਜੀ ਦੇ ਦਿੰਦਾ, ਤੁਹਾਨੂੰ ਵੀ ਪਤਾ ਦੁੱਧ ਵੀ 12 ਕਿਲੋ ਆ, ਨਾਲੇ 20-25 ਦਿਨਾਂ ਸੂਈ, ਵੱਛੀ ਮਗਰ ਆ।
ਹਾਂ, ਲਓ ਜੀ, ਲਓ ਦੋਸਤੋ, ਮਗਰ ਲਾਇਸੈਂਸ ਵੀ ਹੈਗਾ, ਮਗਰ ਵੱਛੀ ਆ।
ਹਾਂ,
ਆ ਬੱਚਾ ਬਿਲਕੁਲ ਤੁਹਾਨੂੰ ਦਿਖਾਈ ਦਿੱਤਾ, ਠੀਕ ਹੈ ਜੀ।
ਨਾਲੇ ਹਾਈਟ ਹੂਈਟ ਵੀ ਚੰਗੀ ਵੀਰ ਜੀ, ਆਪਾਂ ਨੂੰ ਭਾਅ ਮਿਲੀ ਤੇ ਆਪਾਂ ਵੀ ਭਾਅ ਦੇ ਦਿੰਦਾ ਆ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਦੋਸਤੋ, 11-12 ਕਿਲੋ ਦੁੱਧ ਤੇ ਰੇਟ ਤੁਹਾਨੂੰ ਦੱਸਤਾ, ਬਾਕੀ ਵਿੱਚੋਂ ਮਾਣ ਤਾਂ ਨਾ ਕੋਈ ਭਰੱਪੀ ਤੌਰ ਤੇ ਜਿਹੜਾ ਹੋ ਜਾਊਗਾ, ਠੀਕ ਹੈ। ਅੱਗੇ ਨਿਸ਼ਾਨ ਜਿਹੜੀ।
ਇਹ ਵੀਰ ਜੀ ਤੀਜਾ ਸੂਆ ਸੂਈ ਆ, ਕੋਈ ਮਹੀਨੇ ਦੀ ਮੰਨ ਲੇ, ਕੋਈ ਸਵਾ ਮਹੀਨੇ ਦੀ ਮੰਨ ਲੇ, 11 ਕਿਲੋ ਦੁੱਧ ਦੇ ਥੱਲੇ ਆਏ ਰਾ।
ਅੱਛਾ ਜੀ, ਅੱਛਾ ਜੀ। ਲਓ ਜੀ,
ਹਾਂ, ਠੰਡੀ ਸੀਲ ਲੱਗ ਗਿਆ ਵੀਰ ਜੀ।
ਲਓ ਜੀ, ਲਓ ਦੋਸਤੋ, 11 ਕਿਲੋ ਦੁੱਧ ਆ ਇਹਦੇ ਥੱਲੇ ਵੀ।
ਹਾਂ, ਜਿੱਧਰ ਦੀ ਮਰਜ਼ੀ ਬਹਿ ਜਾਓ ਵੀਰ ਜੀ, ਕੁਛ ਨਹੀਂ ਆਂਦਾ।
ਤੇ ਕੋਈ ਮਹੀਨੇ ਦੀ, ਕੋਈ ਡੇਢ ਦੀ, ਕੋਈ ਦੋ ਦੀ, ਇੱਥੇ ਆਪਦੇ ਸਮੇਂ ਬਿਲਕੁਲ ਆਪਦੀ ਵੰਡ ਲਾ ਲਿਓ ਦੋਸਤੋ, ਠੀਕ ਹੈ ਜੀ।
ਹਾਂਜੀ,
11 ਕਿਲੋ ਦੁੱਧ ਆ, ਬਿਨ ਬੱਚਿਓ ਆ।
ਬਿਨ ਬੱਚਿਓਂ ਵੀਰ ਜੀ,
ਸੂਆ ਹੋਊਗਾ ਦੂਜਾ ਕਿ ਤੀਜਾ?
ਤੀਜਾ ਮੰਨ ਲੇ ਭਾਵੇਂ ਦੂਜਾ ਮੰਨ ਲੇ, ਉਦਾਂ ਤੇ ਹੈਗੀ ਰਾਜੀ ਆ ਵੀਰ ਜੀ।
ਠੀਕ ਆ ਜੀ।
ਹਾਂ,
ਲਓ ਵੀ ਉੱਪਰੋਂ ਦੋਸਤੋ ਵਿਖਾਈਏ ਤੁਹਾਨੂੰ ਤੇ ਪੂਰੀ ਨਿੱਗਰ ਆ, ਠੀਕ ਹੈ ਜੀ। ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਭਾਰਾ ਪੇਟ ਹੈ, ਪੂਰੇ ਵਜਨ ਦੇ ਵਿੱਚ ਆ, ਠੀਕ ਆ। ਤੇ 11 ਕਿਲੋ ਦੁੱਧ ਬਿਨ ਬੱਚੇ ਤੋਂ ਆ। ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਕੋਈ ਮਹੀਨਾ ਮੰਨ ਲੈ, ਡੇਢ ਦੋ ਮੰਨ ਲੈ, ਠੀਕ ਹੈ ਜੀ।
ਬਾਕੀ ਕੁਛ ਨਹੀਂ ਆਂਦੀ ਵੀਰ ਜੀ, ਬਾਕੀ ਸੀਲ ਸਲਾ ਕੇ ਪੂਰੀ ਹੱਥੀ ਚਵਾਈ ਵਾਲਾ ਥਣ ਲੱਗਾ ਵੀਰ ਜੀ।
ਹਾਂ ਲਓ ਜੀ, ਠੀਕ ਹੈ ਜੀ। ਲੈ ਵੀ ਨਿਸ਼ਾਨ ਫਿਰ ਖੋਲ ਇਹਨੂੰ ਵੀ। ਚੋਣ ਚਾਣ ਚਾਰੇ ਥਣ ਕਿਵੇਂ ਆ?
ਚੰਗੀ ਚੰਗੀ ਵੀਰ ਜੀ,
ਅੱਛਾ ਨਿਸ਼ਾਨ, ਜਿੰਨੇ ਵੀ ਆਪਾਂ ਪਸ਼ੂ ਵਿਖਾਏ ਸਾਰੇ, ਚੋਣ ਚਾਣ ਕਿਸੇ ਥਣ ਦੇ ਵਿੱਚ ਬਾਅਦ ਘੱਟ ਹੋਈ
ਇੱਕ ਨੰਬਰ ਵੀਰ ਜੀ, ਇੱਕ ਨੰਬਰ ਵੀਰ ਜੀ। ਆਪਾਂ ਜਦੋਂ ਬਾਹਰ ਕੱਢ ਪਹਿਲੋਂ ਦੱਸ ਦਈਦੀ ਵੀਰ ਜੀ।
ਦੱਸ ਦਈਦਾ, ਠੀਕ ਆ। ਲਓ ਦੋਸਤੋ, ਬਾਕੀ ਚੈੱਕ ਕਰੋ, ਤੋਰਾ ਚੈੱਕ ਕਰੋ, ਕੱਦ ਕੁੱਦ ਜਿੰਨੀਆਂ ਵਹਿੜਾਂ ਵੀ ਤੁਹਾਨੂੰ ਦਿਖਾਈਆਂ, ਵੈਸੇ ਇਸ ਵਹਿੜ ਦੀ ਵੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਮੰਨ ਸਕਦੇ ਆਪਾਂ ਵੀ, ਨਾ ਬਹੁਤਾ ਵੱਡਾ ਸਟੈਂਡਰਡ ਸਾਈਜ਼ ਵੀ ਨਾਰਮਲ ਇੱਕ ਆਪਾਂ ਗੱਲ ਕਰੀਏ ਵੀ ਇਹ ਕ੍ਰੋਸ ਅੰਗ ਦੇ ਵਿੱਚ ਤੇ ਇਸੇ ਕੱਦ ਦੇ ਵਿੱਚ ਆਪਾਂ ਜ਼ਿਆਦਾਤਰ ਵਹਿੜਾਂ ਦੇਖਦੇ ਹਾਂ ਮੀਡੀਅਮ ਹਾਈਟ ਦੇ ਵਿੱਚ।
ਬਾਕੀ ਜਿੱਥੇ ਮਰਜ਼ੀ ਖਿਲਾਰ ਕੇ ਵੀਰ ਜੀ ਹੱਥ ਫੇਰੀ ਜੇ, ਕੁਛ ਨਹੀਂ ਆਂਦੀਆਂ, ਠੰਡੀਆਂ ਸੀਲ ਲੱਗ ਗਿਆ ਉਸ ਕਰ।
ਹਾਂ, ਨਾਲੇ ਨਿਸ਼ਾਨ ਤੈਨੂੰ ਤੋਂ ਜ਼ਿਆਦਾ ਕੁਝ ਨਹੀਂ ਆਉਂਦੀਆਂ ਜੀ, ਹੈਂ।
ਹਾਂਜੀ,
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ।
ਆ ਲੈ, ਠੀਕ ਆ। ਥਣ ਥੁਣ ਪੂਰੇ ਲੰਬੇ ਆ ਵੈਸੇ ਹੈ।
ਹਾਂਜੀ, ਬਾਕੀ ਲੰਬੀ ਲੰਬੀ ਬੇਲ ਦੀ ਬਥੇਰੀ ਵੀਰ ਜੀ।
ਲਓ ਦੋਸਤੋ, ਮੁੱਠੀ ਮੁੱਠੀ ਥਣ। ਹਾਂ, ਸੋ ਲੰਬੀ ਲੰਬੀ ਵੀ ਪੂਰੀ ਆ। ਬਾਕੀ ਇਹ ਦੋਸਤੋ ਪੂਰੀ ਜਾਣਕਾਰੀ ਹੈ ਇਸ ਵੈੜ ਦੀ ਜਿਹੜੀ ਆਪਾਂ ਤੁਹਾਨੂੰ ਦੇ ਚੁੱਕੇ ਹਾਂ, ਠੀਕ ਆ। ਸੋ 11 ਲੀਟਰ ਚੋਕੇ ਵੀਰ ਮੇਰਾ ਕੋਈ ਤਸੱਲੀ ਕਰ ਸਕਦਾ ਆਪਣੀ।
ਬਸ।
ਆਹ ਥਣ ਲੇਵਾ ਜੀ, ਠੀਕ ਹੈ। ਸੋ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ।
ਇਹ ਨਾ ਆਖੀਏ ਹੁਣ ਆਪਾਂ ਬਾਹਰੋਂ ਥੋੜੀ ਜਿਹੀ ਭੱਜ ਗਏ ਜਾਂ ਹੱਥ ਹੁੱਥ ਨਾਲ ਲਾਉਣ ਦਊਗੀ, ਜਿੱਦਾਂ ਮਰਜ਼ੀ ਇਹਨੂੰ ਵਹੀ ਜਾਂ ਕੁਛ ਨਹੀਂ ਆਂਦੀ ਵੀਰ ਜੀ।
ਹਾਂ, ਲੈ ਵੀ।
ਹਾਂ
ਨਹੀਂ ਨਹੀਂ, ਇਹਨਾਂ ਤਾਂ ਯਾਰ ਨਿਸ਼ਾਨ ਯਕੀਨ ਕਰਦੇ ਆ ਤੇਰੇ ਤੇ, ਐ ਨਹੀਂ ਕੋਈ ਗੱਲ।
ਹਾਂਜੀ, ਹਾਂ, ਕਿਉਂਕਿ ਆਪਾਂ ਜਿੰਨੇ ਵੀ ਡੰਗਰ ਦਈਦਾ ਵੀਰ ਜੀ, ਪਹਿਲਾਂ ਜੋ ਕੋਈ ਨੁਕਸ ਹੁੰਦਾ ਆਪਾਂ ਪਹਿਲਾਂ ਦੱਸ ਦਈਦਾ ਵੀਰ ਜੀ, ਭਾਵੇਂ ਦੋ ਚਾਰ ਧਾਰਾਂ ਦੇ ਫਰਕ ਹੋਵੇ।
ਆਹਾ,
ਆਪਾਂ ਇਹ ਕੰਮ ਨਹੀਂ ਦੱਸੀਏ ਕੋਈ ਤੇ ਨਿਕਲੇ ਕੁਝ ਵੀਰ ਜੀ। ਹਾਂਜੀ,
ਤੇ ਇਹਦਾ ਨਿਸ਼ਾਨ ਮੁੱਲ ਵੀ ਦੱਸ ਦੇ ਕੀ ਕਰਦਾ
ਮੁੱਲ ਤੇ ਦਾ 33 34 ਜੋ ਮਰਜ਼ੀ ਕਰੀ ਜਾਈਏ, 30,000 ਦੀ ਦੇ ਦਾਂਗੇ ਵੀਰ ਜੀ।
ਨਾ। 30,000 ਦੀ?
ਹਾਂਜੀ।
ਯੈਸ ਨੋ ਜੀ?
ਹਾਂਜੀ, ਜੱਸ ਹੋਈ, ਬਾਕੀ ਥੋੜਾ ਬੜਾ ਮਾਨਤਾਨ ਕਰ ਦਾਂਗੇ।
ਨਹੀਂ ਫਿਰ ਕਰਦੀ ਨਹੀਂ, ਕਰਦੀ ਕਰਦੀ ਖੁੱਲਾ ਹੀ।
ਠੀਕ ਆ ਵੀਰ ਜੀ, ਕੋਈ ਨਹੀਂ ਕਰਦਾ, ਕੋਈ ਨਹੀਂ ਕਰ ਦਾਂਗੇ ਵੀਰ ਜੀ।
ਕੋਈ ਆਵੇ ਦੂਰੋਂ ਨੇੜਿਓਂ ਯਾਰ, ਕਿਸੇ ਨੂੰ ਵੀ ਕੋਈ ਬੈਨੀਫਿਟ ਹੋਵੇ। ਲਓ ਵੀ ਦੋਸਤੋ, 30,000 ਦੇ ਵਿੱਚੋਂ ਮਾਨਤਨ ਹੋ ਜਾਊਗਾ। ਇਹ ਅੱਜ ਐਨੀਮਲ ਨੇ, ਵੈਸੇ ਪਸ਼ੂ ਸਾਰੇ ਚੰਗੇ ਆ। ਹਰ ਵਾਰ ਦੋਸਤੋ ਪਸ਼ੂ ਚੰਗੇ ਹੁੰਦੇ ਆ। ਜਿਹੋ ਜਿਹਾ ਰੇਟ ਭਰਨਾ ਚਾਹੁੰਦੇ ਹੋ ਤੁਸੀਂ, ਜਿਹੋ ਜਿਹਾ ਰੇਟ ਭਰੋਗੇ ਉਹੋ ਜਿਹਾ ਪਸ਼ੂ ਮਿਲ ਜਾਂਦਾ। ਇੱਕ ਕੱਟੀ ਦਿਖਾਈ ਹੈ ਤੁਹਾਨੂੰ ਦੋਂਦੀ, ਸੋ ਕੱਟੀ ਵੀ ਬੜੀ ਪਿਆਰੀ ਹੈ, ਠੀਕ ਹੈ ਜੀ। ਪਹਿਲਣ ਕੱਟੀ ਨੇ ਸੂਣਾ, ਤੇ ਜਰੂਰ ਤੁਸੀਂ ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਕੱਢ ਸਕਦੇ ਜੇ, ਆਣ ਕੇ ਆਪਣੀ ਨਰਕ ਪਰਖ ਕਰ ਸਕਦੇ ਜੇ। ਹੋਰ ਨਿਸ਼ਾਨ ਕੋਈ ਗੱਲਬਾਤ?
ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ ਕਰ ਦਈਏ ਇੱਕ ਸਾਂਝੇ ਨੰਬਰ।
ਨੰਬਰ ਹੈਗਾ 70876 74417।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦਾ ਵੀ ਮਗਰੋਂ ਵਿਆਹ ਕਰ ਦਈਏ ਕਿ ਆਪਾਂ ਇੱਦਾਂ ਰੱਖਣਾ ਉਹਨਾਂ ਦਾ?
ਹੈ
ਇਹਦਾ ਵਿਆਹ ਕਰ ਦਈਏ, ਕੋਈ ਇੱਦਾਂ ਰੱਖਣਾ ਆਪਾਂ?
ਵਿਆਹ ਕਰ ਦਈਏ?
ਆਹੋ, ਤੇ ਕੋਈ ਲੱਭੀਏ ਕੁੜੀ ਕਾੜੀ ਹੈ।
ਨਹੀਂ, ਆਪਾਂ ਨੂੰ ਲੱਭਣੀ ਪਊਗੀ ਕਿ ਆਪੇ ਕਰ ਦੂਗੀ ਲਾ?
ਨਹੀਂ, ਆਪੇ ਹੀ ਲੱਭ ਸਿਆ ਤੁਹਾਂ ਕਰਾਉਣਾ ਨਾਲ ਕਿ ਅਸੀਂ ਥੋੜਾ ਕਰਨਾ ਹੈ।
ਅੱਛਾ ਅੱਛਾ,
ਭੈਣਾਂ ਭਰਾ ਨਾਲ ਵੱਡਿਆਂ ਦੇ ਨਾ ਗੱਲ।
ਮੈਂ ਮੁੰਡੇ ਖੁੰਡੇ ਅੱਜ ਕੱਲ ਯੰਗਸਟਰ ਹੈਗਾ ਮੁੰਡਾ, ਨੌਜਵਾਨ, ਆਪੇ ਸ਼ਾਇਦ ਹਿੰਮਤ ਮਾਰ ਲੇ ਕਿਤੇ ਨਾ ਕਿਤੇ, ਕੋਈ ਸਾਈ ਵਧਾਈ ਲੱਗੀ ਹੋਵੇ ਸ਼ਾਇਦ।
ਨਹੀਂ ਨਹੀਂ, ਆਪੇ ਨਹੀਂ ਹਿੰਮਤ ਮਾਰ, ਨਹੀਂ, ਆਪੇ ਨਹੀਂ ਹਿੰਮਤ ਮਾਰਦੇ, ਭੈਣਾਂ ਭਰਾ ਨਾਲ ਹੀ ਮੁੱਠੀ ਫੜਿਆ ਹੋਈਦਾ।
ਅੱਛਾ ਜੀ। ਲਓ ਵੀ ਦੋਸਤੋ, ਵੀਰ ਨਿਸ਼ਾਨ ਦਾ ਜਿਹੜਾ ਬਾਪੂ ਆਂਦਾ ਵੀ ਆਪਾਂ ਵਿਆਹ ਵੀ ਕਰਨਾ ਤੇ ਕੋਈ ਚੰਗਾ ਘਰ ਬਾਰ ਹੋਵੇ ਤੇ ਮੇਰਾ ਵੀਰ ਉਹ ਵੀ ਜ਼ਰੂਰ ਨਿਗਾਹ ਦੇ ਵਿੱਚ ਹੋਵੇ ਤੇ ਜ਼ਰੂਰ ਕੰਟੈਕਟ ਕਰਿਓ।
ਨਹੀਂ,
ਨੰਬਰ ਤਾਂ ਸਕਰੀਨ ਤੇ ਚੱਲਦੇ ਰਹੇ ਆ, ਠੀਕ ਹੈ ਜੀ। ਕੋਈ ਪ੍ਰੇਮ ਭਰੱਪੇ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ, ਠੀਕ ਹੈ ਜੀ। ਵੈਸੇ ਹੱਸਦੇ ਆ, ਵੈਸੇ ਚੰਗਾ ਪਰਿਵਾਰ ਆ ਦੋਸਤੋ, ਤੇ ਜ਼ਰੂਰ ਤੁਸੀਂ ਚਾਰਾ ਮਾਰ ਸਕਦੇ, ਕਿਉਂਕਿ ਚੰਗੇ ਮੁੰਡਿਆਂ ਦੀ, ਚੰਗੇ ਘਰ ਦੀ ਬਹੁਤ ਸ਼ਾਰਟੇਜ ਚੱਲ ਰਹੀ ਹੈ, ਜਿੱਦਾਂ ਕਿ ਅੱਜ ਕੱਲ੍ਹ ਸਮਾਂ ਉਦਾਂ ਦਾ ਚੱਲ ਰਿਹਾ, ਠੀਕ ਹੈ ਜੀ। ਕੋਈ ਮੰਗਾਂ ਮੁੰਗਾਂ ਵਾਲੇ ਚੱਕਰ ਦੇ ਵਿੱਚ ਸਾਰੇ ਲੋਕ ਪਏ ਆ। ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਗੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬਾਕੀ ਧੀ ਪੁੱਤ ਜਿਹੜਾ ਚੰਗਾ ਸਾਊ ਭਾਲਦੇ ਆ। ਸੋ ਹਰ ਪਰਿਵਾਰ ਦੀ ਇੱਕ ਇੱਛਾ ਹੁੰਦੀ ਹੈ, ਇੱਕ ਡਿਮਾਂਡ ਹੁੰਦੀ ਵੀ ਧੀ ਪੁੱਤ ਕਿਸੇ ਨੂੰ ਚੰਗਾ ਮਿਲ ਜੇ, ਬਸ ਉਸ ਤੋਂ ਵੱਡੀ ਕੋਈ ਸ਼ੈ ਨਹੀਂ ਗੀ। ਤੇ ਇਹ ਦੋਸਤੋ ਨਾਗਸੀ ਵੀਰ ਨਿਸ਼ਾਨ ਉਹਨਾਂ ਦੇ ਕੋਲ, ਠੀਕ ਹੈ ਜੀ।
ਓਏ ਹਟ ਜਾ ਤੂੰ ਮੱਝ।
ਆਹ ਵੀ ਇੱਕ ਫੋਟੋ ਲਾ ਲਈ।
ਆਹ ਲਓ ਜੀ, ਫੋਟੋ ਵੀ ਲੱਥ ਗਈ ਜੀ, ਆਹ ਵੇਖੋ ਹੈ।
ਪਤਾ ਦੇਖਣਾ ਦੇਖਣਾ ਯਾਰ ਡੈਡੀ,
ਅੱਛਾ ਅੱਛਾ, ਕਾਕੇ ਕੀ ਲੱਗਦੇ ਨੇ ਤੇਰੇ?
ਇਹਨੇ ਨਹੀਂ ਦੱਸਣਾ।
ਨਾਨੂ ਲੱਗਦਾ, ਨਾਨੂ।
ਨਾਨੂੰ ਦੱਸਦਾ ਨਹੀਂ।
ਆਹੋ, ਨਹੀਂ ਹੁਣ ਸ਼ਰਮਾਉਂਦਾ, ਪਹਿਲਾਂ ਬਥੇਰਾ ਤੇਜ਼ ਹੈ।
ਹਾਂ।
ਠੀਕ ਹੈ। ਲਓ ਵੀ ਦੋਸਤੋ, ਇਹ ਨੰਬਰ ਨੇ ਵੀਰ ਨਿਸ਼ਾਨ ਦੇ, ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ। ਨੰਬਰਾਂ ਤੇ ਕਾਲ ਕਰਕੇ ਬਥੇਰੇ ਜਾਣਕਾਰੀ ਲੈ ਸਕਦੇ ਹੋ ਤੁਸੀਂ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।